ਸਤਿ ਸ੍ਰੀ ਅਕਾਲ ਮਿੱਤਰੋ, ਸਵੇਰ ਦੇ ਵੱਜ ਗਏ ਆ ਜੀ 6 ਤੇ ਰਾਤ ਹਨੇਰੀ ਬੜੀ ਆਈ। ਹਨੇਰੀ ਨੇ ਆਹ ਸਫੈਦਾ ਵੀ ਤੋੜਤਾ ਆਪਣਾ। ਆਹ ਦੇਖੋ, ਨੁਕਸਾਨ ਕਰਤਾ ਇਹ ਸਵੇਰੇ ਸਵੇਰੇ ਵੇਖਿਆ। ਤੇ ਮੈਂ ਉੱਠ ਕੇ ਪਾਉਣ ਆਇਆ ਆਪਣੀ ਬੂਟਿਆਂ ਨੂੰ ਮਾਈਕਰੋ ਪਾਊਡਰ ਤੇ ਇੱਕ ਸੁਸ਼ੀ ਹੈ ਇਹ ਇਹਨਾਂ ਦੀ ਗਰੋਥ ਲਈ। ਤੁਹਾਨੂੰ ਮੈਂ ਦਿਖਾਉਣਾ ਬੂਟੇ ਵੀ, ਆਹ ਵਾਲੇ amrood ਦੇ, ਇਹਨਾਂ ਨੂੰ ਪਾਉਣ ਲੱਗਿਆ। ਇਵੇਂ ਬਾਕੀਆਂ ਨੂੰ ਤਾਂ ਪਾ ਗਿਆ ਸੀ ਸਾਰਿਆਂ ਨੂੰ, ਉਹ ਪੰਜ ਕੁ ਬੂਟੇ ਰਹਿ ਗਏ ਸੀ ਬਸ, ਉਹਨਾਂ ਨੂੰ ਹੁਣ ਮੈਂ ਪਾਉਣ ਲੱਗਿਆ। ਅਜੇ ਬੂਟਿਆਂ ਨੂੰ ਚੰਗੀ ਤਰ੍ਹਾਂ ਗੋਡੀ ਪਾ ਕੇ ਨਾ ਇਹਦੇ ਗਿੱਠ ਗਿੱਠ ਤੋਂ ਦੂਰ, ਕਿਉਂਕਿ ਅਜੇ ਆਪਣੇ ਬੂਟੇ 6 ਕੁ ਮਹੀਨੇ ਦੇ ਆ, ਛੋਟੇ ਛੋਟੇ ਆ। ਤੇ ਆਹ ਇੱਕ ਤਾਂ ਪਾਉਣੀ ਹੈ ਸੁਸ਼ੀ, ਇੱਕ ਆ micro powder, micro nutrient powder ਜੀ। ਉਹ ਆ ਗਿਆ। ਇਹ ਤੋਂ ਪਹਿਲਾਂ ਇਹ ਪੂਰੇ ਤਪਣ, ਪੂਰੇ ਗਰਮ ਹੋਣ ਮੇਰੇ ਤੇ, ਇਹ ਤੋਂ ਪਹਿਲਾਂ ਪਹਿਲਾਂ ਮੈਂ ਦਵਾਈ ਪਾ ਕੇ, ਮੈਂ ਕੱਲ੍ਹ ਸ਼ਾਮ ਨੂੰ ਪਾਇਆ ਤੇ ਗਰਮੀ ਬੜੀ ਸੀ, ਅੱਜ ਮੈਂ ਕਿਹਾ ਮੈਂ ਸਵੇਰੇ ਉੱਠ ਕੇ ਪਾਉਂਗਾ। ਆਹ ਰੰਬੀ ਨਾ ਘੱਟੋ ਘੱਟ ਵੀ ਨਾ ਬਾਹਲਾ 20-25 ਸਾਲ ਪੁਰਾਣੀ ਹੈ ਮੇਰੇ ਕੋਲੇ। ਇੱਕ ਜਿਹੜੀ ਤੁਹਾਨੂੰ ਕਿਹਾ ਸੀ ਨਾ ਵੀ ਖੁਸ਼ਖਬਰੀ ਦੇਣੀ ਹੈ ਕੱਲ੍ਹ ਮੈਂ ਸੁਬਾਹ, ਉਹ ਮੈਂ ਖੁਸ਼ਖਬਰੀ ਸ਼ਾਮ ਨੂੰ ਦੇ ਦੇਣੀ ਸੀ, ਪਰ ਮਸਲਾ ਕੀ ਹੋ ਗਿਆ ਕਿ ਆਪਣੇ ਕੋਲੇ ਚੀਜ਼ ਸ਼ਾਮ ਨੂੰ ਆਈ ਉਹ, ਇਸ ਕਰਕੇ ਮੈਂ ਕਿਹਾ ਫਿਰ ਚੱਲ ਸੁਬਾਹ ਹੀ ਨਾਲੇ ਕੰਮ ਕਰਾਂਗੇ, ਨਾਲ ਨਾਲ ਵੀਡੀਓ ਬਣਾ ਲਾਂਗੇ। ਤੇ ਤੁਹਾਨੂੰ ਵੀਡੀਓ ਦੀ ਕੁਆਲਿਟੀ ਤੋਂ ਅੰਦਾਜ਼ਾ ਹੋ ਗਿਆ ਹੋਣਾ ਕਿ ਖੁਸ਼ਖਬਰੀ ਕੀ ਚੀਜ਼ ਹੈ। ਇਹ ਆਪਣੀ ਮਿਹਨਤ ਹੈ, ਰੱਬ ਦੀ ਕਿਰਪਾ ਤੇ ਤੁਹਾਡਾ ਪਿਆਰ ਹੈ। ਇਸ ਕਰਕੇ ਆਪਾਂ ਨੂੰ ਆਈਫੋਨ 15 ਦੀ ਰਹਿਮਤ ਹੋਈ ਹੈ। ਤੇ ਇਸ ਕਰਕੇ ਬਹੁਤ ਸਾਰਾ ਲਵ you ਸਭ ਨੂੰ, ਬਾਬਾ ਭਲੀ ਕਰੇ। ਮੈਂ ਹੁਣ ਗੋਡੀ ਪਾ ਲਵਾਂ, ਠੀਕ ਹੈ ਕਿ ਨਹੀਂ? ਫਿਰ ਗੱਲਾਂ ਬਾਤਾਂ ਕਰਦੇ ਹਾਂ ਆਪਾਂ। ਇੱਦਾਂ ਪਾ ਕੇ ਨਾ ਚੰਗੀ ਤਰ੍ਹਾਂ ਗੋਡੀ ਤੇ ਬੂਟੇ ਤੋਂ ਦੂਰ ਦੂਰ ਆਪਾਂ ਆਹ ਪਾ ਦੇਣੀ ਆ ਦਵਾਈ। ਇਹ ਤਾਕਤ ਵਾਲੀ ਹੈ, ਇਹ fertilizer ਹੈ, ਪੈਸਟੀਸਾਈਡ 'ਚ ਨਹੀਂ ਆਉਂਦੀ। ਜਿਵੇਂ ਆਪਣੀਆਂ ਹੱਡੀਆਂ ਨੂੰ ਜ਼ਰੂਰਤ ਹੁੰਦੀ ਹੈ ਨਾ ਦੁੱਧ, ਦਹੀਂ, ਮੱਖਣ ਦੀ ਆਪਣੇ ਸਰੀਰ ਨੂੰ, ਇਹਦੇ ਲਈ ਇਹ ਚੀਜ਼ ਹੈ ਇਹ, ਠੀਕ ਹੈ ਕਿ ਨਹੀਂ? ਉਹ ਪਾਉਣੀ ਸੀ 10 ਗ੍ਰਾਮ, ਥੋੜ੍ਹੀ ਥੋੜ੍ਹੀ ਜ਼ਿਆਦਾ ਵੀ ਪੈ ਜਾਏ ਤਾਂ ਵੀ ਕੋਈ ਨੁਕਸਾਨ ਨਹੀਂ। ਤੇ ਜਿਹੜੀ ਆਹ ਮਾਈਕਰੋ ਪਾਊਡਰ ਹੈ, ਇਹ ਆਪਾਂ ਪਾਉਣਾ ਹੈ 100 ਗ੍ਰਾਮ। ਆਹ 300 ਗ੍ਰਾਮ ਦੀ ਹੈ ਕੁੱਪੀ ਜੀ, ਤੇ 300 ਤੋਂ ਥੋੜ੍ਹੀ ਜ਼ਿਆਦਾ। ਇਸ ਕਰਕੇ ਇਹਨੂੰ ਬਸ ਮੁੱਠੀ ਕੁ ਨਾਲ ਮੈਂ ਅੰਦਾਜ਼ੇ ਨਾਲ ਹੀ ਪਾ ਦਿੰਦਾ ਹੁੰਦਾ, ਕੁੱਪੀ ਭਰ ਕੇ ਤਿੰਨਾਂ ਬੂਟਿਆਂ ਨੂੰ ਪਾ ਦਿੰਦਾ ਹੁੰਦਾ। ਸੋ ਇਹ ਭੋਰਾ ਜ਼ਿਆਦਾ ਪੈ ਜੇ, ਘੱਟ ਪੈ ਜੇ, ਕੋਈ ਇਹਦਾ ਨੁਕਸਾਨ ਨਹੀਂ। ਇਸ ਕਰਕੇ ਹਜੇ ਤੱਕ ਤਾਂ ਕੋਈ ਆਪਾਂ ਪੈਸਟੀਸਾਈਡ ਨਹੀਂ ਵਰਤਿਆ, ਕੋਸ਼ਿਸ਼ ਰਹੂਗੀ ਕਿ ਨਾ ਹੀ ਵਰਤਿਆ ਜਾਵੇ, ਅੱਗੇ ਦੀ ਅੱਗੇ ਫਿਰ ਦੇਖਾਂਗੇ। ਪਾ ਕੇ ਇਹਨੂੰ ਐਂ ਚੰਗੀ ਤਰ੍ਹਾਂ ਵੀ ਰਲਾ ਦੇਣਾ ਮਿੱਟੀ 'ਚ ਪੂਰਾ ਚੰਗੀ ਤਰ੍ਹਾਂ, ਵੀ ਮਿੱਟੀ ਦੇ ਨਾਲ ਚੰਗੀ ਐਂ ਮਿਕਸ ਹੋ ਜੇ ਤੇ ਪੂਰੀ ਬੂਟਿਆਂ ਨੂੰ ਤਾਕਤ ਮਿਲੇ। ਲਓ ਵੀ ਸੱਜਣੋ, ਆਪਾਂ ਬੂਟਿਆਂ ਨੂੰ ਦਵਾਈ ਪਾਤੀ ਆ। ਆਹ ਦੋ ਤਿੰਨ ਬੂਟੇ ਨੇ ਨਾ, ਇੱਕ ਇਹਨੇ ਤੇ ਇੱਕ ਉਹ ਅਗਲੇ ਨੇ। ਆਹ ਮੈਂ ਤੁਹਾਨੂੰ ਦਿਖਾਉਣਾ, ਇਹਨਾਂ ਨੇ ਬਹੁਤ ਉਹ ਕੀਤਾ ਵਿਚਾਰਿਆਂ ਨੇ ਨਾ, ਬੜਾ ਤਸ਼ੱਦਦ ਝੱਲਿਆ ਇਹਨਾਂ ਨੇ। ਇਹ ਇੱਥੇ ਇਹਨਾਂ ਦੇ ਆਲੇ ਦੁਆਲੇ ਨਾ ਉਹ ਘਾਹ ਫੂਸ ਬੜਾ ਸੀ ਤੇ ਇਹਨਾਂ ਨੂੰ ਬੜੀ ਫਿਰ ਮੈਂ ਟਿਕਾ ਕੇ ਗੋਡੀ ਪਾ ਕੇ ਤੇ ਫਿਰ ਦਵਾਈ ਪਾ ਕੇ ਗਿਆ ਇਹਨਾਂ ਨੂੰ। ਵੀ ਆਪਣੇ ਸਾਰੇ ਬੂਟਿਆਂ ਨੂੰ ਪੈ ਗਈ ਆ ਦਵਾਈ ਤੇ ਹੁਣ ਆਪਾਂ ਦੇਖਦੇ ਹਾਂ ਕੁਛ ਹੋਰ ਕਰਨਾ ਤਾਂ।
ਇੱਧਰ ਆਪਣਾ ਸਪੈਦਾ ਲਾ ਰੱਖਿਆ ਘਰ ਦੇ ਅੱਗੇ ਦਾਲੇ ਨਾ, ਤਾਂ ਧੁੱਪ ਨਹੀਂ ਆਉਂਦੀ। ਇੱਕ ਵਿਹਲਾ ਪਿਆ ਸੀ ਤੇ ਫਿਰ ਫਾਇਦਾ ਕੀ। ਇੱਕ ਮੈਂ ਤੁਹਾਨੂੰ ਦਿਖਾਉਣਾ ਹੋਰ, ਆਪਣਾ ਜਾਮਨਾਂ ਦੇ ਗਿੜਕਾਂ ਨੱਪੀਆਂ ਸੀ ਤੇ ਮੈਂ ਸੋਚਿਆ ਸੀ ਵੀ ਉਹ ਨਾ ਰਾਹ ਦੇ ਨਾਲ ਨਾਲ ਲਾਊਂਗਾ ਜਾਮਨਾਂ, ਤੇ ਉਹ ਗਿੜਕਾਂ ਵਧੀਆ ਹੋਈਆਂ ਖੜ੍ਹੀਆਂ। ਘੱਟੋ ਘੱਟ ਨਾ ਬਾਹਲਾ ਵੀ ਮੇਰੇ ਖਿਆਲ ਹੋਣਗੇ ਪੰਜ ਸੱਤ ਬੂਟੇ, 10 ਬੂਟੇ ਤਾਂ ਹੈਗੇ ਸੀ ਉਦੋਂ। ਹੁਣ ਪਤਾ ਨਹੀਂ ਵਿਚਾਰੇ ਹੈ ਕਿ ਨਹੀਂ ਹੈ। ਹਾਂ, ਹੈਗੇ ਆ। ਆਹ ਦੇਖੋ, ਅਰੇ ਇਹਨਾਂ ਨੂੰ ਬਸ ਹੁਣ ਮੈਂ ਖੁੰਘਣ ਦੀ ਤਿਆਰੀ 'ਚ ਹਾਂ। ਘਾਹ ਫੂਸ ਬੜਾ ਹੋਇਆ ਖੜ੍ਹਾ ਜੀ। ਇਹ ਉਧਰ ਸਾਰਾ ਬੰਨਾ ਸਵਾਰ ਕੇ ਨਾ ਉਹ ਪਰਲੀ ਸੜਕ ਤੇ ਫੇਰ ਆਹ ਬੂਟੇ ਆਪਾਂ ਉੱਥੇ ਲਾ ਦੇਣੇ ਜਾਮਣ ਸਾਰੇ ਨਾਲ ਨਾਲ। ਤੇ ਤੁਹਾਨੂੰ ਵੀ ਬੇਨਤੀ ਹੈ ਕਿ ਇਹ ਦਰਖਤ ਹੁੰਦੇ ਨਾ ਖੇਤਾਂ 'ਚ, ਪੱਟਿਆ ਨਾ ਕਰੋ ਭਾਈ। ਆਹ ਦੇਖ ਲਓ ਹੁਣ ਤਾਪਮਾਨ ਕਿੰਨਾ ਉਹ ਪਹੁੰਚ ਗਿਆ। ਚਲੋ, ਸਤਿ ਸ਼੍ਰੀ ਅਕਾਲ।